ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਜਗਰਾਜ ਸਿੰਘ, ਆਵਾਜ਼ ਲੋਕਾਂ ਦੀ ਚੈਨਲ ਸੁਨਾਮ। ਦੋਸਤੋ, ਮੈਂ ਨਾ ਹੁਣ ਖੜਾ ਸੀਗਾ ਚੀਮਾ ਰੋਡ ਤੇ, ਜਿਹੜਾ ਸੁਨਾਮ ਤੋਂ ਚੀਮਿਆਂ ਨੂੰ ਜਾਂਦਾ ਹੈ, ਜਿਹੜੇ ਮੋੜ ਨਹੀਂ ਆਉਂਦੇ ਜਿੱਥੇ ਫੈਕਟਰੀ ਹੈ, ਪਲਾਸਟਿਕ ਸ਼ੀਟ ਫੈਕਟਰੀ ਜੀ ਹੈ ਫਾਈਬਰ ਵਾਲੀ, ਮੈਂ ਉੱਥੇ ਖੜਾ। ਔਰ ਜਿਹੜੇ ਕਹਿੰਦੇ ਨਹੀਂ ਹੁੰਦੇ, ਇੱਕ ਕਹਾਵਤ ਹੈਗੀ ਆ ਵੀ ਜਿਹੜੇ ਬਾਗ ਦਾ ਮਾਲੀ ਨਾ ਹੋਵੇ ਨਾ, ਉਹ ਬਾਗ ਉੱਜੜ ਜਾਂਦਾ। ਉਹ ਪੋਜੀਸ਼ਨ ਹੁਣ ਆਹ ਰੋਡ ਦੀ ਹੈ। ਊਂ ਤਾਂ ਇਹਦਾ ਨਾਂ ਸ਼ਹੀਦ ਊਧਮ ਸਿੰਘ ਮਾਰਗ ਸੁਨਾ ਰੱਖਿਆ ਹੋਇਆ ਹੈਗਾ, ਭਵਾਨੀਗੜ੍ਹ ਤੋਂ ਲੈ ਕੇ ਬਠਿੰਡੇ ਤੱਕਰ, ਕੋਟ ਸ਼ਮੀਰ ਤੱਕਰ, ਪਰ ਇਹਦੀ ਹਾਲਤ ਉਹ ਹੋ ਰਹੀ ਹੈ ਵੀ ਜਿਵੇਂ ਕਿਸੇ ਬਾਗ ਦਾ ਕੋਈ ਮਾਲੀ ਨਾ, ਮਾਲਕ ਨਾ ਹੋਵੇ ਨਾ, ਉਹ ਉੱਜੜ ਜਾਂਦਾ। ਸੇਮ ਇਸ ਰੋਡ ਦੀ ਪੋਜੀਸ਼ਨ ਹੋ ਰਹੀ ਹੈ ਕਿ ਉਹ ਕਿਵੇਂ ਸੁਨਾ ਭਵਾਨੀਗੜ੍ਹ ਤੋਂ ਲੱਗ ਜਾਓ ਤੁਸੀਂ ਪੁਲ ਲਵੋ, ਕੋਟ ਸ਼ਮੀਰ ਤੱਕਰ ਵਗ ਜਾਓ, ਸਾਰਾ ਰੋਡ ਇਹ ਦਬਿਆ ਪਿਆ ਹੈਗਾ। ਠੀਕ ਹੈ, ਮੰਨਦਾ ਵੀ ਗੱਡੀਆਂ ਵਧੀਆ ਲੰਘਦੀਆਂ ਨੇ, ਪਰ ਮੋਟਰਸਾਈਕਲ ਵਾਲਿਆਂ ਲਈ ਬਹੁਤ ਬੁਰਾ ਹਾਲ ਹੈ ਰੋਡ ਦਾ। ਇੰਨਾ ਕੁ ਵਿੱਚ ਦਬਿਆ ਪਿਆ, ਇਹਦੀ ਮੁੜ ਕੇ ਕੋਈ ਸਾਰ ਨਹੀਂ ਹੋਈ। ਔਰ ਉਦੋਂ ਵੱਡੀ ਗੱਲ ਹੈਗੀ ਹੈ, ਜਿਹੜੀ ਸਭ ਤੋਂ ਵੱਡੀ ਦਿੱਕਤ ਹੈਗੀ ਹੈ, ਇੱਥੇ ਆਹ ਇੱਕ ਮੋੜ ਪੈਂਦੇ ਨੇ, ਮੈਂ ਉਹ ਮੋੜ ਵੀ ਦਿਖਾ ਰਿਹਾ ਤੁਹਾਨੂੰ। ਇਹ ਮੋੜ ਪੈਂਦੇ ਨੇ ਨਾ ਜਿਹੜੇ, ਇਹ ਭਗਵੰਤ ਮਾਨ ਜੀ ਦਾ ਏਰੀਆ ਹੋਵੇ, ਹਲਕਾ ਹੋਵੇ, ਅਮਨ ਅਰੋੜਾ ਜੀ ਦਾ ਹਲਕਾ ਹੋਵੇ, ਤੇ ਇਹ ਭਗਵੰਤ ਮਾਨ ਜੀ ਕਮਿਟਮੈਂਟ ਵੀ ਕਰਕੇ ਗਏ ਸੀਗੇ ਵੀ ਮੈਂ ਇਹ ਮੋੜ ਕਢਵਾਉਂਗਾ, ਇੱਥੇ ਅਨ ਬਹੁਤ ਜ਼ਿਆਦਾ ਅਣਗਿਣਤ ਮੌਤਾਂ ਹੁੰਦੀਆਂ ਨੇ ਇਹ ਮੋੜਾਂ ਦੇ ਵਿੱਚ। ਕੀ ਇਸ ਵੱਲ ਦੁਬਾਰਾ ਕੋਈ ਭਗਵੰਤ ਮਾਨ ਜੀ ਧਿਆਨ ਦੇਣਗੇ? ਲੋਕ ਇੰਨੇ ਕੁ ਦੁਖੀ ਨੇ ਇਹ ਗੱਲ ਤੋਂ, ਕਿਉਂਕਿ ਹਰ ਰੋਜ਼ ਉਰੇ ਕੁਛ ਇੱਕ ਨਾ ਅੱਧੀ ਮੌਤ ਹੁੰਦੀ ਹੀ ਰਹਿੰਦੀ ਹੈਗੀ, ਕੁਛ ਦਿਨਾਂ ਬਾਅਦ ਕੋਈ ਨਾ ਕੋਈ ਐਕਸੀਡੈਂਟ ਹੋ ਹੀ ਰਹਿੰਦਾ ਹੈਗਾ, ਜਿਹਦੇ ਕਰਕੇ ਇਹ ਲੋਕਾਂ ਦੀ ਬਹੁਤ ਵੱਡੀ ਮੰਗ ਹੈ ਵੀ ਭਗਵੰਤ ਮਾਨ ਜੀ, ਤੁਹਾਡਾ ਹਲਕਾ ਹੋਵੇ ਤੇ ਤੁਸੀਂ ਉਹਨਾਂ ਉਹ ਮੰਗ ਜਿਹੜੀ ਲੋਕਾਂ ਦੀ ਹੈਗੀ ਹੈ, ਔਰ ਆਪਦੇ ਮੂੰਹ ਨਾਲ ਤੁਸੀਂ ਕਹਿ ਕੇ ਗਏ ਹੋਗੇ ਉੱਦਣ ਵੀ ਇਹ ਆਪਾਂ ਸਿੱਧਾ ਕਰਾਂਗੇ ਮੋੜ। ਆਹ ਦੇਖੋ, ਹੁਣ ਉਧਰੋਂ ਤਾਂ ਗੱਡੀ ਕ੍ਰਾਸ ਕਰ ਰਹੀ ਹੈਗੀ ਕਾਰ, ਉਧਰੋਂ ਟਰੈਕਟਰ ਲੰਘਿਆ, ਕੋਈ ਬੰਦਾ ਸਪੀਡ ਨਹੀਂ ਘੱਟ ਕਰਕੇ ਰਾਜੀ, ਤਾਂ ਕਰਕੇ ਇੱਥੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਨੇਗੇ। ਭਗਵੰਤ ਮਾਨ ਜੀ ਨੂੰ ਬੇਨਤੀ ਹੈ ਵੀ ਇਹਦੇ ਵੱਲ ਧਿਆਨ ਦੇ ਕੇ ਇਹਦਾ ਕੋਈ ਹੱਲ ਕੱਢਿਆ ਜਾਵੇ, ਤਾਂ ਜੋ ਲੋਕਾਂ ਦੀਆਂ ਜਾਨਾਂ ਬਚ ਸਕਣ। ਦੂਸਰਾ, ਇਹ ਸੜਕ ਤੇ ਕੋਈ ਮਾਲਕ ਨਹੀਂ ਹੈਗਾ ਸੜਕ ਦਾ, ਇਹ ਰੱਬ ਸਹਾਰੇ ਚੱਲ ਰਿਹਾ ਹੈਗਾ। ਇੱਥੇ ਬੁਰਾ ਹਾਲ ਹੈ ਸੜਕ ਦਾ ਇਹਦਾ। Thank you ਦੋਸਤੋ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਸ ਫੋਲੋ ਕਰਿਓ।